ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਭ? ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਬਖਸ਼ਣ ਜੀ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ। ਲਓ ਜੀ, ਇੱਥੇ 3 ਵਜੇ ਦਾ ਟਾਈਮ ਸੀਗਾ ਤੇ ਮੈਂ ਚਾਹ ਰੱਖ ਕੇ ਆਈ ਸੀ ਰਸੋਈ ਚੋਂ ਤੇ ਬਾਹਰ ਕੱਪੜੇ ਧੋਤੇ ਸੀ, ਸੁੱਕਣੇ ਪਾਏ ਸੀ। ਜਦੋਂ ਕਣੀਆਂ ਦਾ ਖੜਕਾ ਜਿਹਾ ਸੁਣਿਆ, ਮੈਂ ਫਟਾਫਟ ਉਹ ਸਟੈਂਡ ਤੇ ਕੀਤੇ, ਹਾਰ ਕੇ ਚੱਕ ਕੇ ਸਟੈਂਡ ਤੇ ਪਾਏ। ਮੇਰਾ ਸਿਰ ਸੁਰ ਵੀ ਭਿੱਜ ਗਿਆ ਫਟਾਫਟ ਕੱਪੜੇ ਚੱਕਦੀ ਦਾ। ਤੇ ਇੱਥੇ ਜੌਹਲ ਸਾਹਿਬ ਬੈਠੇ ਸੀ, ਅਸੀਂ ਕੋਈ ਗੱਲ ਕਰਦੇ ਸੀਗੇ ਤੇ ਕੁੜੀ ਨੂੰ ਮੈਂ ਕਹਿੰਦੀ ਸੀ, ਮੈਂ ਕਿਹਾ ਕੱਪੜੇ ਸਟੈਂਡ ਤੇ ਪਾਏ ਵੀ ਚੱਲ ਪਰੇ ਨੂੰ ਕਰ ਦੇ, ਉਹਨੇ ਕਰ ਦਿੱਤਾ ਸੀਗਾ। ਤੇ ਫੇਰ ਉਹਨੂੰ ਮੈਂ ਪੁੱਛਦੀ ਸੀ, ਮੈਂ ਕਿਹਾ ਕੀ ਬਣਾਈਏ ਅੱਜ? ਕਹਿੰਦੀ ਭੂਆ ਜੀ ਮੈਂ ਆਲੂ ਪਕੌੜੇ ਖਾਣੇ ਆ। ਅੱਗੇ ਵੀ ਇੱਕ ਦਿਨ ਮੈਨੂੰ ਉੱਥੋਂ ਫੋਨ ਤੇ ਕਹਿੰਦੀ ਸੀ, ਕਹਿੰਦੀ ਜਦੋਂ ਮੈਂ ਆਈ ਭੂਆ ਜੀ ਤੁਸੀਂ ਆਲੂ ਪਕੌੜੇ ਬਣਾਇਓ, ਵੀ ਮੈਨੂੰ ਬਹੁਤ ਸਵਾਦ ਲੱਗਦੇ ਜਿਹੜੇ ਤੁਸੀਂ ਆਲੂ ਪਕੌੜੇ ਬਣਾਉਂਦੇ ਆ। ਤੇ ਜੌਹਲ ਸਾਹਿਬ ਨੂੰ ਪੁੱਛਦੀ ਸੀ, ਇਹ ਕਹਿੰਦੇ ਮੈਂ ਵੀ ਆਲੂ ਪਕੌੜੇ ਖਾਊਂਗਾ ਇੱਥੇ ਲੱਗੇ। ਕਹਿੰਦੀ ਇੱਕ ਵੋਟ ਮੇਰੀ ਹੋ ਗਈ। ਤੇ ਅਰਜਨ ਨੂੰ ਪੁੱਛਣਾ, ਕਹਿੰਦੀ, ਮੈਂ ਕਿਹਾ ਅਰਜਨ ਨੂੰ ਜੋ ਮਰਜ਼ੀ ਬਣਾ ਦਿਓ, ਉਹਨੂੰ ਚੌਲ ਚਾਹੀਦੇ ਨਾਲ। ਚੌਲ ਹੈਗੇ, ਚੌਲ ਬਣਾ ਲਓ, ਜਾਂ ਮਿੱਠੇ ਚੌਲ ਹੋਣ ਜਾਂ ਲੂਣ ਵਾਲੇ ਹੋਣ, ਚੌਲ ਖਾ ਕੇ ਖੁਸ਼ ਆ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਆਲੂ ਪਕੌੜੇ ਬਣਾ ਲਾਂਗੇ ਜਦ ਨਿਆਣਾ ਕਹਿੰਦਾ ਹੈ ਨਾ। ਤੇ ਲਓ ਜੀ, ਉਹਦੀ ਮੰਗ ਹੋ ਗਈ ਪੂਰੀ ਵੀ ਮੇਰੇ ਵੱਲ ਦੇ ਹੋ ਗਏ ਸਾਰੇ ਜਣੇ। ਉੱਧਰੋਂ ਅਰਜਨ ਨੇ ਵੀ ਬਾਹਰੋਂ ਕਹਿ ਤਾ ਹਾਂ ਮੈਂ ਆਲੂ ਪਕੌੜੇ ਖਾਣੇ ਆ। ਲਓ ਜੀ, ਮੀਂਹ ਦੇਖੋ, ਸਾਡੇ ਤਾਂ ਰੋਜ਼ ਮੀਂਹ, ਮੈਂ ਤਾਂ ਇੰਨੀ ਕੁ ਦੁਖੀ ਹੋਈ ਹਾਂ, ਨਾ ਤਾਂ ਕੱਪੜੇ ਧੋਤੇ ਸੁੱਕਦੇ ਆ ਛੇਤੀ। ਅੱਜ ਦੁਪਹਿਰੇ 2 ਕੁ ਘੰਟੇ ਧੁੱਪ ਲੱਗੀ, ਕੱਲ੍ਹ ਵਾਲੇ ਕੱਪੜੇ ਸੁੱਕ ਗਏ ਜਿਹੜੇ ਧੋਤੇ ਸੀ, ਤੇ ਜਿਹੜੇ ਅੱਜ ਧੋਤੇ ਆ ਉਹ ਇੱਦਾਂ ਹੁਣ ਬਸ ਅੰਦਰ ਬਾਹਰ ਉਹਨਾਂ ਨੂੰ ਝੂਟੇ ਦੇਈ ਜਾਣੇ, ਕਦੇ ਅੰਦਰ ਲੈ ਆਂਦੇ ਸਟੈਂਡ ਤੇ ਪਾ ਕੇ, ਕਦੇ ਬਾਹਰ ਲੈ ਗਏ। ਤੇ ਇੱਥੇ ਜੀ ਇਹ ਕਿਤੇ ਗਏ ਸੀਗੇ ਤੇ ਆਏ ਤੇ ਫਿਰ ਆ ਕੇ ਇੱਥੇ ਪਿੰਡ 'ਚ ਹੀ ਸੀ ਗਏ ਕਿਤੇ। ਕਹਿੰਦੇ ਚਾਹ ਨਹੀਂ ਬਣੀ, ਮੈਂ ਕਿਹਾ ਚਾਹ ਬਣਦੀ ਆ। ਇਸ ਟਾਈਮ ਹੀ ਪੀਂਦੇ ਹੁੰਦੇ ਥੋੜ੍ਹੀ ਬਹੁਤੀ, ਸਵੇਰ ਨੂੰ ਤਾਂ ਬਹੁਤ ਘੱਟ ਚਾਹ ਪੀਂਦੇ ਆ, ਜੇ ਪੀ ਲਈ ਠੀਕ ਹੈ, ਨਹੀਂ ਤਾਂ ਨਹੀਂ ਨਾ ਸਹੀ। ਤੇ ਇੱਥੇ ਆਪਾਂ ਜੀ ਚਾਹ 'ਚ ਪਾਵਾਂਗੇ ਦੁੱਧ। ਪਹਿਲਾਂ ਜਿਹੜੀ ਥੋੜ੍ਹੀ ਬਹੁਤੀ ਮਲਾਈ ਆਈ ਲਾਹ ਲਈ, ਸਵੇਰੇ ਵੀ ਲਾਹ ਲਈ ਸੀਗੀ ਜਦੋਂ ਮੈਂ ਦੁੱਧ ਰਿੜਕਿਆ ਉਹਦੇ ਵਿੱਚ ਪਾ ਲਈ ਸੀਗੀ। ਇਹ ਜੀ ਆਪਣੇ ਕੋਲ ਰਾਤ ਦਾ ਦੁੱਧ ਪਿਆ ਸੀਗਾ। ਦੁੱਧ ਆਪਣਾ ਹੁਣ ਗਾਈਆਂ ਦਾ ਹੀ ਹੁੰਦਾ ਆ, ਮੱਝ ਦਾ ਦੁੱਧ ਤਾਂ ਵੈਸੇ ਬਹੁਤ ਅਸੀਂ ਘੱਟ ਵਰਤਦੇ ਹਾਂ ਜ਼ਿਆਦਾਤਰ। ਜਿਹੜਾ ਤੱਤਾ ਧਰਨਾ ਕਹਿ ਦਿੰਦੇ ਦੁੱਧ ਸਾਡੇ ਕਾੜ੍ਹਨੇ 'ਚ, ਜਿਹੜਾ ਆਪਾਂ ਲੱਸੀ ਲਈ ਬਣਾ ਰੱਖੀਦਾ ਦੁੱਧ ਤੱਤਾ, ਉਹਦੇ ਵਿੱਚ ਹੀ ਪਾਈਦਾ ਆ ਮੱਝ ਦਾ, ਜੇ ਪਾਉਣਾ ਵੀ ਹੋਵੇ ਡੋਕਿਆਂ ਦਾ ਥੋੜ੍ਹਾ ਬਹੁਤਾ। ਤੇ ਬਾਕੀ ਆਪਾਂ ਬਹੁਤ ਘੱਟ ਦੁੱਧ ਘਰ ਵਰਤਦੇ ਹਾਂ, ਕਿਉਂਕਿ ਜੌਹਲ ਸਾਹਿਬ ਨੂੰ ਨਾ ਤਾਂ ਦਹੀਂ ਪਸੰਦ ਆ ਮੱਝ ਦਾ ਤੇ ਨਾ ਪੀਣਾ ਹੀ ਪਸੰਦ ਆ। ਕਹਿੰਦੇ ਮੈਨੂੰ ਇੰਨਾ ਸੰਘਣਾ ਜਿਹਾ ਦੁੱਧ ਚੰਗਾ ਨਹੀਂ ਲੱਗਦਾ, ਜੇ ਫਿਰ ਵਿੱਚ ਪਾਣੀ ਪਾਈ ਜਾਈਏ ਉਹ ਵੀ ਨਹੀਂ ਟੇਸਟ ਰਹਿੰਦਾ ਦੁੱਧ ਦਾ ਜੀ, ਪਾਣੀ ਦੇ ਘੁੱਟ ਜਿਹੇ ਆਉਂਦੇ ਰਹਿੰਦੇ ਆ।
ਤੇ ਇੱਥੇ ਚਾਹ ਵਿੱਚ ਆਪਾਂ ਦੁੱਧ ਲਿਆ ਪਾ, ਕਿਉਂਕਿ ਮੈਨੂੰ ਤਾਂ ਦੁੱਧ ਜ਼ਿਆਦਾ ਹੀ ਘਰ ਰੱਖਾਂ ਤਾਂ ਸਬਰ ਜਿਹਾ ਆਉਂਦਾ। ਹੁਣ ਗਾਂ ਸਾਡੀ ਇੱਕ ਜਮਾਂ ਹੀ ਹਟ ਚੱਲੀ ਦੁੱਧ ਦੇਣੋਂ, ਤੇ ਪਰ ਫਿਰ ਵੀ ਜਿੰਨਾ ਹੁੰਦਾ ਆ ਪਾਉਣ ਦਾ ਲਾਲਚ ਘੱਟ ਕਰੀਦਾ ਆ। ਚਲੋ ਪਾਈਦਾ ਵੀ ਆ, ਗਰਜਾਂ ਵੀ ਸਾਰਨੀਆਂ ਆ, ਵੀ ਉਹ ਡੋਕੇ ਪਾ ਲਈਦੇ ਆ ਤੇ ਜਿਹੜਾ ਉੱਪਰੋਂ ਉੱਪਰੋਂ ਚੋ ਕੇ ਆਪਾਂ ਘਰ ਰੱਖੀਦਾ ਜੀ। ਨਾਲੇ ਤਾਂ ਫੈਟ ਘੱਟ ਹੁੰਦੀ ਉਸ ਦੁੱਧ ਵਿੱਚ, ਜਿਹੜੇ ਡੋਕਿਆਂ ਦਾ ਦੁੱਧ ਹੁੰਦਾ ਉਹਦਾ ਫੈਟ ਵੱਧ ਹੁੰਦੀ ਹੈ। ਚਲੋ ਰੇਟ ਸੋਹਣਾ ਲੱਗ ਜਾਂਦਾ, ਉਹੀ ਆਪਣੇ ਪਸ਼ੂਆਂ ਦੀ ਫੀਡ ਦਾ ਖਰਚਾ, ਘਰ ਦਾ ਲੂਣ ਤੇਲ ਦਾ ਖਰਚਾ ਤੁਰਿਆ ਜਾਂਦਾ ਜੀ। ਇੱਥੇ ਤੇਲ ਕੜ੍ਹ ਗਿਆ ਸੀਗਾ। ਇੱਥੇ ਸੀਗਾ ਸ਼ਾਮ ਦਾ ਟਾਈਮ ਜੀ, ਆਪਾਂ ਧਾਰਾਂ ਕੱਢ ਕੇ ਆ ਗਏ ਸੀਗੇ, ਮੀਂਹ ਹਟਿਆ ਸੀ ਜਰਾ ਕੁ। ਤੇ ਆ ਕੇ ਫਿਰ ਕੁੜੀ ਕਹਿੰਦੀ ਸੀ ਆਲੂ ਪਕੌੜੇ ਖਾਣੇ, ਮੈਂ ਜਾਣ ਲੱਗੀ ਆਲੂ ਉਲੂ ਉਬਾਲ ਗਈ ਸੀਗੀ। ਤੇ ਆਲੂ ਉਲੂ ਕਹਿ ਜੀ, ਆਲੂ ਉਬਾਲ ਗਈ ਸੀਗੀ, ਬੋਲੀ ਇੱਦਾਂ ਦੀ ਹੈ ਜੀ ਸਾਡੀ। ਤੇ ਬਾਕੀ ਤੜਕਾ ਵਗੈਰਾ ਸਾਰਾ ਕੁਛ ਤਿਆਰ ਕਰਕੇ ਰੱਖ ਗਈ ਸੀ, ਨਾਲ ਕੁੜੀ ਨੇ ਵੀ ਕਰਾ ਦਿੱਤਾ ਸੀ। ਸੌਰੀ ਜੀ, ਅੱਜ ਮੇਰੀ ਆਵਾਜ਼ ਵੀ ਹੋ ਸਕਦਾ ਤੁਹਾਨੂੰ ਵੀ ਲੱਗੂਗੀ, ਕਿਉਂਕਿ ਮੇਰਾ ਗਲਾ ਥੋੜ੍ਹਾ ਜਿਹਾ ਖਰਾਬ ਹੈ ਸਵੇਰ ਦਾ, ਇੱਕ ਖੱਬੇ ਪਾਸਿਓਂ ਗਲਾ, ਖੱਬੀ ਸਾਈਡ ਦੁਖਦੀ ਹੈ ਜੀ। ਤੇ ਹੋਰ ਜੀ, ਮੈਂ ਪਹਿਲਾਂ ਵੋਇਸ ਓਵਰ ਕੀਤੀ ਆ, ਪਤਾ ਨਹੀਂ ਕੀ ਹੋ ਗਿਆ, ਮੈਂ ਵੀਡੀਓ ਅਪਲੋਡ ਕਰ ਦਿੱਤੀ। ਮੈਂ ਕਿਹਾ ਆਵਾਜ਼ ਵੀ ਰੋਜ਼ ਹੁੰਦੀ ਆ ਡੇਲੀ ਆਵਾਜ਼ ਇੱਦਾਂ, ਮੈਂ ਵੋਇਸ ਓਵਰ ਕਰਦੀ ਹਾਂ ਤਾਂ ਸਹੀ ਆ, ਸਹੀ ਹੋਣੀ ਆ। ਉਹ ਤਾਂ ਮੈਨੂੰ ਪਤਾ ਨਹੀਂ ਮਨਪ੍ਰੀਤ ਭੈਣ ਦਾ ਜਾਂ ਕਿਹਦਾ ਮੈਸੇਜ ਕਮੈਂਟ ਆਇਆ ਵੀ ਤੁਹਾਡੀ ਆਵਾਜ਼ ਹੈ ਨਹੀਂ ਵੀਡੀਓ ਦੇ ਵਿੱਚ। ਫਿਰ ਮੈਂ ਫਟਾਫਟ ਵੀਡੀਓ ਉਹ ਡਿਲੀਟ ਕੀਤੀ ਜੀ, ਦੁਬਾਰਾ ਆਵਾਜ਼ ਹੁਣ ਭਰਨ ਲੱਗੀ ਹਾਂ। ਤੇ ਸੱਚੀ ਆਵਾਜ਼ ਹੈ ਨਹੀਂ ਸੀਗੀ, ਮੈਂ ਫਿਰ ਦੁਬਾਰਾ ਸੁਣ ਕੇ ਦੇਖੀ। ਕਦੇ ਕਦੇ ਇੱਦਾਂ ਹੋ ਜਾਂਦੀ ਜੀ ਗਲਤੀ, ਕਾਹਲੀ ਕਾਹਲੀ ਦੇ ਵਿੱਚ ਕੰਮ ਕਾਰ ਕਰਦਿਆਂ ਨੂੰ ਮੱਲੋ ਮੱਲੀ ਹੋ ਜਾਂਦੇ। ਅਸੀਂ ਅੱਜ ਸੋਚਦੀਆਂ ਸੀਗੀਆਂ ਵੀ ਪੂੜੇ ਬਣਾਵਾਂਗੇ, ਪਰ ਅੱਜ ਕੰਮ ਕਾਰ ਕਰਦੀਆਂ ਨੂੰ ਕੁਵੇਲਾ ਹੋ ਗਿਆ। ਸਵੇਰੇ ਪਹਿਲਾਂ ਫਿਰ ਤਾਂ ਵੀ ਰੁਕ ਗਏ, ਸਵੇਰੇ ਦਾਲ ਵਾਲੀਆਂ ਰੋਟੀਆਂ ਬਣਾਈਆਂ ਸੀਗੀਆਂ। ਤੇ ਫਿਰ ਮੈਂ ਕਿਹਾ ਵੀ ਗੋਪੀ ਅੱਜ ਰਹਿਣ ਦੇ ਪੁੱਤ, ਅੱਜ ਸਵੇਰੇ ਪਹਿਲਾਂ, ਕਿਉਂਕਿ ਰੋਟੀਆਂ ਜਦੋਂ ਆਪਾਂ ਬਣਾਉਂਦੇ ਦਾਲ ਵਾਲੀਆਂ ਤੇ ਉਹਨਾਂ ਦੇ ਉੱਪਰ ਵੀ ਘੇ ਮੱਖਣੀ ਲੱਗ ਜਾਂਦਾ ਹੈ ਤੇ ਉਹ ਵੀ ਤਲੀਆਂ ਹੋ ਜਾਂਦੀਆਂ ਹੈ ਨਾ। ਤੇ ਫਿਰ ਜੇ ਸ਼ਾਮ ਨੂੰ ਪੂੜੇ ਬਣਾ ਲੈਂਦੇ ਜਾਂ ਦੁਪਹਿਰ ਨੂੰ, ਫਿਰ ਤੇਲ ਵਾਲੇ ਖਾ ਕੇ ਤੇ ਫਿਰ ਸਾਹ ਜਿਹਾ ਔਖਾ ਔਖਾ ਆਉਂਦਾ ਆ, ਤੇ ਉਹਦੇ ਨਾਲੋਂ ਬਿਹਤਰ ਆ ਵੀ ਆਪਾਂ, ਮੈਂ ਕਿਹਾ ਦਿਹਾੜੀ ਡੰਗ ਠਹਿਰ ਕੇ ਬਣਾਵਾਂਗੇ। ਸਵੇਰੇ ਬਣਾਉਣੇ ਸੀ, ਸਵੇਰੇ ਆਪਾਂ ਮੱਥਾ ਟੇਕਣ ਜਾਣਾ ਗੁਰਦੁਆਰਾ ਸਾਹਿਬ, ਤੇ ਤਾਂ ਕਰਕੇ ਫਿਰ ਇੱਥੇ ਜੀ ਹਲਦੀ ਡੁੱਲ੍ਹ ਗਈ ਮੇਰੇ ਕੋਲੋਂ। ਕਿਸੇ ਕਿਸੇ ਵੇਲੇ ਇੱਦਾਂ ਹੋ ਜਾਂਦੇ ਕੰਮ, ਜਦੋਂ ਕਾਹਲੀ ਹੋਵੇ ਕਿਸੇ ਕੰਮ ਦੀ ਤਾਂ ਫਿਰ। ਇੱਥੇ ਮੀਂਹ ਤਾਂ ਬਹੁਤ ਪਿਆ, ਗਰਮੀ ਬਹੁਤ ਜ਼ਿਆਦਾ ਹੋਈ ਸੀ ਫਿਰ ਵੀ। ਤੇ ਫਿਰ ਹੁਣ ਕੱਲ੍ਹ ਦਾ ਦਿਨ ਵੀ ਰੁਕਾਂਗੇ ਜੀ, ਪਰਸੋਂ ਨੂੰ ਬਣਾਵਾਂਗੇ। ਨਾਲੇ ਫਿਰ ਇਹਨੇ ਕੁੜੀ ਨੇ ਜਾਣਾ ਹੋਇਆ ਤਾਂ ਇਹਨੂੰ ਛੱਡ ਆਵਾਂਗੇ ਜੀ। ਇਹ ਬਣਾ ਲੈਂਦੀ ਆ, ਮੈਂ ਵੀ ਬਣਾ ਤਾਂ ਮੈਂ ਵੀ ਲੈਂਦੀ ਹਾਂ, ਪਰ ਇਹਨੂੰ ਚਾਅ ਆ ਭੂਆ ਜੀ ਮੈਂ ਬਣਾਉਣੇ ਆ, ਕਿਉਂਕਿ ਇਹਨੇ ਆਪਦੀ ਦਾਦੀ ਨਾਲ ਜ਼ਿਆਦਾ ਟਾਈਮ ਰਹੀ ਆ। ਅਸੀਂ ਤਾਂ ਚਲੋ ਪਹਿਲਾਂ ਪੜ੍ਹਦੀਆਂ ਸੀਗੀਆਂ, ਪੜ੍ਹ ਕੇ ਆਉਣਾ ਅਤੇ ਖੂਹ ਦੇ ਕੰਮ ਧੰਦੇ ਮੰਮੀ ਘਰ ਦੇ ਕਰਾਉਣੇ, ਫਿਰ ਸ਼ਾਮ ਨੂੰ ਫਿਰ ਖੂਹ ਨੂੰ ਚੱਲ ਜਾਣਾ। ਮੰਮੀ ਦੇ ਕੋਲੋਂ ਇੱਦਾਂ ਦੀਆਂ ਚੀਜ਼ਾਂ ਸਿੱਖੀਆਂ ਤਾਂ ਸਹੀ, ਪਰ ਬਣਾਉਣ ਦਾ ਬਹੁਤ ਘੱਟ ਮੌਕਾ ਮਿਲਿਆ, ਕਿਉਂਕਿ ਮੰਮੀ ਯੰਗ ਸੀ ਉਦੋਂ, ਆਪ ਬਣਾ ਲੈਂਦੇ ਸੀ ਸਾਰਾ ਕੁਛ। ਅਤੇ ਹੁਣ ਇਹ ਜਦੋਂ ਸੀਗੀ ਤਾਂ ਇਹਨੇ ਦਾਦੀ ਦੇ ਕੋਲ ਬੈਠ ਬੈਠ ਕੇ ਸਾਰਾ ਕੁਛ, ਮੰਮੀ ਦੱਸਦੇ ਹੁੰਦੇ ਸੀ, ਕਹਿਣਾ ਮੈਂ ਇਹਨੂੰ ਇੱਕ ਵਾਰੀ ਪੂੜਾ ਸਿਖਾ ਲਿਆ ਵੀ ਕਿੱਦਾਂ ਪਾਉਣਾ ਤਵੇ 'ਤੇ, ਕਿੱਦਾਂ ਉਹਨੂੰ ਪਿੱਪਲ ਦੇ ਪੱਤੇ ਦੇ ਨਾਲ ਕਰਨਾ ਆ, ਸਾਰਾ ਕੁਛ ਕਰਕੇ ਦਿਖਾ ਦਿੱਤਾ। ਕਹਿੰਦੀ ਦੂਸਰਾ ਪੂੜਾ ਇਹਨੇ ਪਾਇਆ ਅਤੇ ਮੁੜ ਕੇ ਕਹਿੰਦੀ ਐਨ ਪੂੜੇ ਬਹੁਤ ਸੋਹਣੇ ਸਾਰੇ ਪਕਾਏ। ਅਤੇ ਹੁਣ ਜੀ ਉਹ ਗਿੱਝ ਗਈ ਆ, ਨਿਆਣੇ ਦਾ ਕੋਨਫੀਡੈਂਸ ਜਿਹਾ ਵੱਧ ਜਾਂਦਾ ਫਿਰ ਜਦੋਂ ਚੀਜ਼ ਕੋਈ ਬਣਾਉਣੀ ਆ ਜਾਂਦੀ ਹੈ ਨਾ, ਵੀ ਉਸ ਕੰਮ ਵਿੱਚ ਪੂਰਾ ਹੋ ਜਾਂਦਾ ਆ ਨਿਪੁੰਨ, ਬੱਚਾ ਸਿੱਖ ਜਾਂਦਾ ਕੰਮ ਨੂੰ। ਅਤੇ ਹੋਰ ਜੀ ਕੰਮ ਤਾਂ ਕਹਿੰਦੇ ਹੁੰਦੇ ਜਿੱਥੇ ਆਪਾਂ ਇੱਥੇ ਵੀ ਆ ਕੇ ਕਹਿੰਦੀ ਭੂਆ ਜੀ ਮੈਂ ਆਹ ਕੰਮ ਕਰ ਦਿੰਦੀ, ਭੂਆ ਜੀ ਆਹ ਕਰ ਦਿੰਦੀ। ਮੈਨੂੰ ਹੁੰਦਾ ਵੀ ਚਲੋ ਆਪਾਂ ਅੱਗੇ ਵੀ ਤਾਂ ਕਰਦੇ ਹੀ ਹਾਂ, ਜੇ ਕੋਈ ਆ ਗਿਆ ਤਾਂ ਉਹਦੇ 'ਤੇ ਆਪਾਂ ਕਾਹਨੂੰ ਬਰਡਨ ਜਿਹਾ ਪਾਉਣਾ ਕੰਮ ਦਾ, ਹੈ ਨਾ। ਅਤੇ ਇੱਕ ਦਿਨ ਦੋ ਦਿਨ ਕਰ ਜੂਗੀ ਕੰਮ ਅਤੇ ਫਿਰ ਬਾਅਦ ਵਿੱਚ ਵੀ ਆਪ ਹੀ ਕਰਨਾ ਪੈਣਾ ਆ। ਅਤੇ ਨਾਲੇ ਜਿੱਦਾਂ ਜੀ ਆਪਾਂ ਨੂੰ ਹੁੰਦਾ, ਆਪਾਂ ਘਰੋਂ ਥੱਕੇ ਹਾਰੇ ਜਾਂਦੇ ਹਾਂ, ਕਿਤੇ ਜਾਈਏ ਤਾਂ ਕਹਿਣਾ ਸਾਨੂੰ ਰੈਸਟ ਜਿਹੀ ਮਿਲ ਜੂਗੀ, ਅਸੀਂ 4 ਦਿਨ ਰਹਿਣ ਆਏ ਹਾਂ। ਇੱਦਾਂ ਹੀ ਹੁੰਦਾ ਸਾਰਿਆਂ ਨੂੰ ਜੀ। ਘਰ ਬਥੇਰੀ ਆਪਣੀ ਮੰਮੀ ਦੇ ਨਾਲ ਹੈਲਪ ਵਗੈਰਾ ਕਰਾ ਲੈਂਦੀ ਆ ਅਤੇ ਸਾਰਾ ਕੰਮ ਇਹਦੇ ਸਿਰ 'ਤੇ ਹੀ ਆ। ਮੰਮੀ ਇਹਦੀ ਵੀ ਇੱਦਾਂ ਵਿਚਾਰੀ, ਉਹਨਾਂ ਨੂੰ ਮਣਕਿਆਂ ਦੀ ਪ੍ਰੋਬਲਮ ਹੈ ਥੋੜ੍ਹੀ ਜਿਹੀ, ਤਾਂ ਉਹ ਛੇਤੀ ਜਦੋਂ ਝੁੱਕ ਕੇ ਕੰਮ ਕਰਦੇ ਤਾਂ ਉਹਨਾਂ ਦੇ ਪੇਨ ਹੋਣ ਲੱਗ ਜਾਂਦੀ ਬੈਕ 'ਚ। ਤਾਂ ਕਰਕੇ ਫਿਰ ਹੁਣ 2-4 ਦਿਨ ਸਾਡੇ ਕੋਲ ਰਹੂਗੀ, ਸਾਡਾ ਵੀ ਇੱਦਾਂ ਦਿਲ ਲੱਗਾ ਰਹਿੰਦਾ। ਚਲੋ ਫਿਰ ਆਪ ਜਾ ਕੇ ਲੈ ਆਈਦੀ ਆ, ਫਿਰ ਭਾਜੀ ਲੈ ਜਾਂਦਾ ਹੁੰਦਾ ਆ ਕੇ, ਨਹੀਂ ਤਾਂ ਫਿਰ ਅਸੀਂ ਆਪ ਛੱਡ ਆਉਂਦੇ ਹੁੰਦੇ, ਨਾਲੇ ਚਲੋ ਪੱਜ ਨਾਲ ਮੈਲ ਹੋ ਜਾਂਦਾ। ਅਤੇ ਲਓ ਜੀ, ਇੱਥੇ ਆਪਾਂ ਦਾਲ ਨੂੰ ਤੜਕਾ ਲਿਆ ਸੀ ਲਾ, ਆਲੂ ਪਕੌੜੇ ਸਬਜ਼ੀ। ਇਹ ਕਹਿੰਦੀ ਸੀ ਮੈਂ ਆਲੂ ਪਕੌੜੇ ਖਾਣੇ ਆ। ਇਹ ਉੱਥੇ ਬਹੁਤ ਘੱਟ ਬਣਾਉਂਦੇ, ਕਿਉਂਕਿ ਭਾਜੀ ਨਹੀਂ ਖਾਂਦਾ ਹੈਗਾ, ਨਾ ਆਲੂ ਅਤੇ ਫੁੱਲ ਬੜੀਆਂ ਵੀ ਨਹੀਂ ਖਾਂਦੇ ਅਤੇ ਨਾ ਉਹਨਾਂ ਨੇ ਆਲੂ ਪਕੌੜੇ ਖਾਣੇ ਆ। ਇਹ ਫਿਰ ਬਣਾਉਂਦੀਆਂ ਨਹੀਂ ਵੀ ਜਦੋਂ ਉਹਨੇ ਨਹੀਂ ਖਾਣੇ ਤਾਂ ਫਿਰ ਅਸੀਂ ਦੋਵੇਂ ਮਾਵਾਂ ਧੀਆਂ ਕੀ ਖਾਵਾਂਗੇ। ਅਤੇ ਇੱਥੇ ਜਦੋਂ ਆਈ ਹੁੰਦੀ ਹੈ ਤਾਂ ਇਹਦੀ ਫੇਵਰੇਟ ਸਬਜ਼ੀ ਇਹ ਆ ਜੀ। ਮੈਂ ਕਿਹਾ ਚਲੋ ਬਣਾ ਦਿੰਦੇ ਹਾਂ, ਆਪਣਾ ਕੀ ਟਾਈਮ ਲੱਗਦਾ, ਘਰੇ ਆਪ ਵੀ ਬਣਾਉਣੇ ਆ। ਨਾਲੇ ਤਿੰਨ ਜਾਣੇ ਇੱਕ ਪਾਸੇ ਹੋ ਗਏ ਸੀ ਤਾਂ ਮੇਰੀ ਕਿੱਥੇ ਚੱਲਣੀ ਸੀ ਜੀ। ਲਓ ਜੀ, ਭਾਂਡੇ ਵੀ ਆਪਾਂ ਨਾਲੋਂ ਨਾਲ ਦਿੱਤੇ ਧੋ, ਕਿਉਂਕਿ ਇਹ ਵੀ ਜ਼ਿਆਦਾ ਜਦੋਂ ਹੋ ਜਾਂਦੇ ਆ ਤਾਂ ਫਿਰ ਮਾਂਜਣੇ ਆਪ ਨੂੰ ਔਖੇ ਲੱਗਦੇ ਆ, ਨਾਲ ਨਾਲ ਹੀ ਧੋ ਲਈਦੇ ਆਪਾਂ।
ਪਾਣੀ ਆਪਾਂ ਪਾਇਆ ਸੀ ਗਰਮ ਕਰਕੇ ਤੇ ਛੇਤੀ ਰੇਝੇ ਪੈ ਗਈ ਤਰੀ ਵਾਲੀ ਸਬਜ਼ੀ। ਇੱਧਰ ਆਪਾਂ ਨਾਲ ਲੱਗਦਾ ਹੀ ਗੁੰਨ ਲਾਂਗੇ ਆਟਾ ਜੀ, ਕਿਉਂਕਿ ਰੋਟੀ ਤਾਂ ਠਹਿਰ ਕੇ ਪਕਾਉਣੀ ਸੀ ਹਜੇ। ਤੇ ਅਸੀਂ ਜਰਾ ਇਹ ਉੱਥੇ ਅਸੀਂ ਤਾਂ ਠੀਕ ਠੀਕ ਟਾਈਮ ਨਾਲ ਰੋਟੀ ਖਾ ਲੈਂਦੇ, ਇਹ ਖਾਂਦੇ ਲੇਟ। ਫਿਰ ਇਹਦੇ ਕਰਕੇ ਥੋੜ੍ਹਾ ਜਿਹਾ ਰੋਟੀ ਉਦੋਂ ਕੋਈ ਪਕਾਈ ਦੀ ਜਦੋਂ ਖਾਣੀ ਹੁੰਦੀ ਹੈ, ਕਿਉਂਕਿ ਨਿਆਣੇ ਇਹ ਉੱਥੇ ਖਾਣ ਗਿੱਝੇ ਆ ਗਰਮ ਗਰਮ ਰੋਟੀ ਪਕਾ ਕੇ। ਪਹਿਲਾਂ ਨਹੀਂ ਬਣਾਉਣੀ, ਜਦੋਂ ਭਾਜੀ ਨੂੰ ਤੇ ਭਾਬੀ ਨੇ ਖੂਹ ਤੋਂ ਆਉਣਾ ਧਾਰਾਂ ਕੱਢ ਕੇ, ਸ਼ਾਮ ਨੂੰ ਕੁਵੇਲਾ ਹੀ ਹੋ ਜਾਂਦਾ ਪਸ਼ੂ ਪਰੇ ਉਰੇ ਕਰਦਿਆਂ ਨੂੰ, ਫਿਰ ਆਇਆਂ ਤੇ ਰੋਟੀ ਬਣਾਉਂਦੀਆਂ ਹੁੰਦੀਆਂ ਇਹ। ਤੇ ਹੋਰ ਜੀ, ਜੇ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਤੁਸੀਂ ਆਪਣਾ ਸਾਥ ਤੇ ਸਪੋਰਟ ਇਸੇ ਤਰ੍ਹਾਂ ਬਣਾਈ ਰੱਖਣਾ, ਤਾਂ ਜੋ ਆਪਾਂ ਹੋਰ ਵੀ ਵਧੀਆ ਵੀਡੀਓ ਬਣਾ ਸਕੀਏ। ਲਓ ਜੀ, ਇੱਥੇ ਆਪਾਂ ਆਟਾ ਲਿਆ ਗੁੰਨ ਤੇ ਇਹਨੂੰ ਰੱਖ ਦਾਂਗੇ ਕੌਲੇ 'ਚ। ਤੇ ਅੱਜ ਦੀ ਵੀਡੀਓ ਆਪਣੀ ਇੱਥੇ ਤੱਕ ਹੀ ਸੀ। ਵੀਡੀਓ ਦੇਖ ਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਮਿਲਦੇ ਆ ਕੱਲ੍ਹ ਨੂੰ ਕਿਸੇ ਹੋਰ ਵੀਡੀਓ ਨਾਲ। ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਲਈ। ਤੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਮਿਲਦੇ ਆ ਕੱਲ੍ਹ ਨੂੰ ਕਿਸੇ ਹੋਰ ਵੀਡੀਓ ਨਾਲ।